ਕਿ ਅਸੀਂ ਸੜਕ ਵੀ ਜਾਮ ਕਰਾਂਗੇ ਅਸੀਂ ਫਿਲਹਾਲ ਇਹ ਸਾਡਾ ਪ੍ਰੋਗਰਾਮ ਹੀ ਰੂਪਾ ਕਿ ਜਾਮ ਤੇ ਵਿਸ਼ਾਸ਼ਣ ਦੇ ਵਿੱਚ ਰੱਖੀ ਆਪਾਂ ਜੀ ਡਿਸਪਲੇ ਲਾਣਾ ਜੇਕਰ ਡੀਵੀ ਸਾਹਿਬ ਇੱਥੇ ਆਣਗੇ ਬੜੀ ਪ੍ਰਸ਼ਾਸਨਿਕਾ ਕਾ ਲੁਨਿਆ ਸੱਤ ਜਿਹੜੇ ਮੰਥਾ ਨੇ ਤੁਸੀਂ ਸਾਡੇ ਦੇ ਨਾਲ ਇੱਕੋ ਹੀ ਰਹੋਗੇ ਕਿ ਤੁਸੀਂ ਕੋਰਾਂ ਦਾ ਵਿੱਚ ਰਹੋ ਅਸੀਂ ਕਹਿੰਦੇ ਆ ਵੀ ਆਹ ਲੋਕੀ ਸਿੱਖ ਨੇ ਆਹ ਲੋਕਾਂ ਦਾ ਦੁੱਖ ਤੁਸੀਂ ਹੱਲ ਕਰਦੇ ਅਸੀਂ ਪ੍ਰਾਗਰ ਦੇ ਹਿਸਾਬ ਨਾਲੋ ਕਾਤਾ ਗੱਲ ਜਨਾ ਕੋਈ ਪਤਾ ਦੂਰ ਤੱਕ ਸਾਹੂ ਮੈਂ ਤਾਂ ਜੋ ਤੁਸੀਂ ਕਹੋਗੇ ਦੂਤਰ ਵੀ ਜਾ ਕੇ ਆਉਂਗਾ ਸਾਰਾ ਕੁਝ ਪੂਰਤ ਕਰ ਦੂੰਗਾ ਤੁਸੀਂ ਲੋਕਾਂ ਦਾ ਸਾਧਿਆ ਦਾ ਪੈਸਾ ਨਵਾਵਾ ਅੰਕਾ ਕੋਣਲਾ ਨਹੀਂ ਜਿਸ ਬੋਲ ਕੇ ਕਿ ਲੈਣਾ ਤੁਸੀਂ ਬੰਦੇ ਲੋਕਾਂ ਦੇ ਸਾਹ ਦਾਵਾ ਜੀ ਕੱਟਾ ਸਾਨੂੰ ਨਹੀਂ ਬੋਲਿਆ ਜਾ ਸਕਦਾ ਅੱਜ ਦਾ ਇਹ ਪ੍ਰੋਗਰਾਮ ਕਰਨਾ ਸਾਰਾ ਕੋਲੇ ਜੀ ਜਿਵੇਂ ਦਾ ਤਾਂ ਕੰਜੀ ਦਾ ਤਾਂ ਮਾਫੀ ਸਾਰਾ ਹੈ ਆਪਾਂ ਪਿਛੇ ਜਨਾਰੇ ਦੀ ਦਿੱਤਾ ਕੀਤਾ ਚੌਂ ਪੀਸਾਂ ਪ੍ਰਸਿੱਧ ਨਿਗਰ ਦੇ ਵਿੱਚ ਅਸੂਤਾਈ ਲਈ ਜੇ ਅਸੂਤ ਦਾ ਤੋੜ ਸਬਨਾ ਵੀ ਬੰਦੇ ਦੇ ਕਰਕੇ ਸੁਵਾਇਆ ਪਾਕਿਸਤਾਨ ਨੇ ਤਾਂ ਕਰਨਾ ਨਾ ਕਰਵਾਇਆ ਪਰੋਤੇ ਦੀ ਕੀਤਾ ਗਿਆ 73 ਜੀਤੀ ਜਿੱਥੇ ਦੇ ਨਾਮ ਨੂੰ ਪਾਵਾ ਬਾਕੀ ਆਪਕੇ ਕੋਈ ਕੋਈ ਜੀ ਕਾ ਜਿਹੜਾ ਕਿ ਇਹਦੇ ਜਿਹੜੇ ਬੰਦਗਰਾਂ ਦਾ ਕਿਸੇ ਨਾ ਕਰਾਉਣਾ ਕਿ ਅੱਗੇ ਜੀ ਬੋਲੋ। ਬਾਹਰੋਂ ਮਿਲ ਕੇ ਸਾਰੇ ਕੰਮ ਤੋਂ ਵਾਪਸ ਹੋ ਜਾਣਾ ਤੇ ਜਿਹੜੇ ਸਾਡੀ ਤਾਕਤ ਵਾਲੀ ਸੀ ਆਪਣੀ ਨੂੰ ਬੁੱਕਾ ਹਟਾਣਾ ਇਹ ਇਵਾਹ ਹੈ ਕਿ ਅੰਨ ਦੇ ਮੁਕਾ ਬਣਾਇਆ ਕਿ ਤੁਸੀਂ ਕੋਈ ਕੰਮ ਤੋਂ ਆਏ ਨਹੀਂ ਜੀ। ਉਹ ਕਿਹੜਾ ਰੱਖਣ ਦੇ ਚੱਲੇ। ਇਸ ਕਰਕੇ ਜਿਹੜਾ ਜਿਹੜਾ ਤੁਹਾਡੇ ਪਿੰਨੋ ਤੋਂ ਹੋਏ ਨਹੀਂਗੇ ਅਸੀਂ ਕੀ ਕਰਨਾ ਆਂਗੇ ਜਿਹੜੇ ਸਾਡੇ ਢੋਲ ਦੇ ਪਾਉਂਦੇ ਕੋਈ ਨਹੀਂ ਹੋਇਆ ਕੋਈ ਮੱਧ ਸੁਪਰੀ ਬਿਤਾ ਕੇ ਬੱਚੇ ਬੱਚੇ ਵਾਗਦੇ ਤੱਕ ਜੇਕਰ ਤੁਸੀਂ ਇਹਨਾਂ ਦਾ ਕਾਸਾ ਨਹੀਂ ਬਣਾਓਗੇ ਤੁਸੀਂ ਕੋਈ ਕੰਮ ਨਹੀਂ ਕਰਾਂਗੇ ਇਹਨਾਂ ਦੇ ਉੱਪਰ ਮੱਤ ਨਹੀਂ ਪਾਉਂਗੇ ਜਿਹੜੀ ਸਭਾ ਦੇ ਮੁੱਖ ਮੰਤਰੀ ਇਹਨਾਂ ਨੂੰ ਬਲਾਕ ਫਾਸਟ ਤੋਂ ਬਣਾਇਆ ਜਾਵੇ ਜੇ ਤੁਸੀਂ ਕੰਮ ਨਹੀਂ ਕਰੋਗੇ ਚਾਰ ਦਿਨ ਦੇ ਅੰਦਰ ਤੁਸੀਂ ਆਪਣੇ ਨਾਮਾ ਵਾ ਇਹਨੂੰ ਦਿਖਾਓ ਉੰਨਾ ਕੋਈ ਜੂਸ ਕਰ ਸਕਦਾ ਜਿੰਨੇ ਤੇ ਸਰਹੂਰੇ ਬਾਸਟਰ ਜਾਵਾ ਨਹੀਂ ਤੀ ਜਾਣਾ ਇਹ ਅਜੇ ਤੇ ਬਾਰੇ ਜਮਤ ਨਹੀਂ ਗਿਆ ਦੇਖੋ ਬਿਲਕੁਲ ਗੱਲ ਇਹ ਆ ਖੋਲੋ ਚਾਹਦਾ ਸਰਕਾਰ ਇਹ ਗੱਲ ਕਹਿੰਦੀ ਹੈ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਬਹੁਤ ਵੱਡਾ ਡਰਾਮਾ ਕਰ ਰਹੀ ਹੈ ਵੈਸੇ ਕਿ ਨਾ ਬਿਜਾਰ ਦਾ ਮੁੱਦਾ ਨਹੀਂ ਹੈਗਾ ਜਿਹਨਾਂ ਦਾ ਮਹਗਾ ਖਰਾ ਰੱਜਤਾਂ ਤੋਂ ਸਾਰੇ ਸੁਗਗਲ ਤੋਂ ਲੱਖ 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 ਖਾਵਾ ਤੋਂ ਤੁਸੀਂ ਪਹੁੰਚੇ ਹੋ ਇਹ ਮੁੱਦਾ ਵੈਸੇ ਪੂਰੇ ਬੇਸ ਕਰ ਪਲੀਜ਼ ਫੇਰ ਮੇਰੀ ਗੱਲ ਕਰ ਲਾਂਗੇ ਕਿ ਇਸ ਕਰਕੇ ਮੁੱਦਾ ਪੂਰਾ ਦੇਣ ਦਾ ਪਰ ਜਿਹੜਾ ਪੰਜਾਬ ਦੇ ਵਿੱਚ ਹੀ ਐਡਾ ਵੱਡੇ ਮਾਫੀਆ ਜਿਹੜਾ ਫੈਲਿਆ ਹੋਇਆ ਸਰਕਾਰ ਕਹਿੰਦੇ ਜੁੱਦ ਰੱਖਿਆ ਹੁਣ ਮੈਂ ਵੀ ਕਹਣਾ ਅਸੀਂ ਨਸ਼ਿਆਂ ਦੇ ਬਹੁਤ ਖਿਲਾਫ ਲੜਦੇ ਆਂ ਅਸੀਂ ਮਾਨਤਾ ਦੇ ਵਿੱਚ ਅਸੀਂ ਬਹੁਤ ਵੱਡੇ ਵੱਡੇ ਪੱਟਾ ਖੁੱਛੇ ਨਹੀਂ ਅਸੀਂ ਨੌਜਵਾਨਾਂ ਦੇ ਵਿੱਚੋਂ ਵੀ ਟਟਿਆ ਪਰ ਜਿਹੜਾ ਉਹ ਦਾਅਵਾ ਸਲਾਕਤ ਹੈ ਜਿਹੜਾ ਆਪਾਂ ਨੂੰ ਕਹਿੰਦਾ ਹੈ ਕਿ ਇਹ ਚਿੱਤੇ ਰਸਰੇ ਤਸਕਰਾਂ ਦੇ ਨਾਲੋਂ ਵੱਡਾ ਮਾਫੀਆ ਸਾਰੇ ਇਸ ਗੱਲ ਨੂੰ ਧਿਆਨ ਨਾਲ ਧਾਰ ਨਾਲ ਸੁਣ ਲਿਓ ਇਹ ਜਿਹੜਾ ਬਾਈ ਜੀ ਬੋਲ ਰਿਹਾ ਨਾ ਪਲੀਜ਼ ਬਾਈ ਜੀ ਸੁਣ ਖੜੇ ਮੈਂ ਮੈਂ ਮੇਰਾ ਸਿਹਤ ਨਹੀਂ ਪੂਰੀ ਠੀਕਾ ਠੀਕ ਹੈ ਜੀ ਯਾਰ ਮੈਂ ਫਿਰ ਵੀ ਇਸ ਚੀਜ਼ ਦੇ ਵਿੱਚ ਮੈਂ ਲਾੜ ਰਿਹਾ ਤੇ ਤੜਕੇ ਪਲੀਜ਼ ਤੇ ਜਿਹੜਾ ਹੁਣ ਇਹ ਕਿੱਟੇ ਨਸ਼ੇ ਦੇ ਨਾਲ ਵੱਡਾ ਮਾਫੀਆ ਹੈ ਸਰਕਾਰ ਪੰਜਾਬ ਸਰਕਾਰ ਡਰਾਮੇ ਕਰਦੀ ਅਸੀਂ ਘਾਟਾ ਤੇ ਜੀ ਅਸੀਂ ਹੋਰ ਟੱਦੇ ਦੀ ਗਰੀਬਾਂ ਢਾ ਕੇ ਮੈਂ ਕਹਣਾ ਜਿਹੜੇ ਇਹ ਕੰਡੀਗੜ ਦੇ ਵਿੱਚ ਕਰੋੜਾਂ ਦੇ ਕੋਠੀਆਂ ਛੱਤੀ ਬੱਠੇ ਨੇਗੇ ਇੱਥੇ ਵੱਡੇ ਵੱਡੇ ਦਫਤਰ ਮਾਈਕਰ ਨੇ ਇਹਨਾਂ ਨੂੰ ਕਦੋਂ ਢਾਹੋਗੇ ਇਹਨਾਂ ਦੇ ਖਿਲਾਫ ਜਿਹੜੀਆਂ 10-10 ਐਫਆਰੀਆਂ ਲੇਗੀਆਂ 15 15 ਦੇ ਖਿਲਾਫ ਪਕੜੇ ਨੇਗੇ ਸੋਲੂਕ ਹੋਰ ਦਾ ਦਰਦਾ ਜਿੰਨੇ ਲੋਕ ਤੁਸੀਂ ਪੀੜ ਤੋਂ 15 ਤੋਂ ਜਿਹੜਾ 20% ਜਿਹੜੇ ਇਹਨਾਂ ਦੇ ਖਿਲਾਫ ਐਪੜੀਆਂ ਹੋਈਆਂ ਨੇ 80% ਜਿਹੜੇ ਅਜਾਤਾ ਦੇ ਖਿਲਾਫ ਪਕੜੀਆਂ ਹੀ ਹੋਏ ਜਿਹੜੀਆਂ ਕਿ ਤੁਸੀਂ ਦਰਖਾਸਤਾਂ ਦੇ ਵਿੱਚ ਦਿੱਤੀ ਗਈ ਪਰਤੇ ਨਹੀਂ ਪੰਜਾਬ ਸਰਕਾਰ ਪੰਜਾਬ ਪੁਲਿਸ ਕਰਦੀ ਇਸ ਕਰਕੇ ਅਸੂ ਵੀ ਮੈਂ ਇਹ ਗੱਲ ਪੜਨਾ ਵੀ ਜਿਹੜਾ ਇਹ ਮਾਫੀਆ ਇਹ ਚਿੱਟੇ ਨਸ਼ੇ ਦੇ ਨਾਓ ਕਿਤੇ 100 ਗੁਣਾ ਵੱਡਾ ਮਾਫੀਆ ਇਹ 2 ਲੱਖ ਤੋਂ ਥੱਲੇ ਕਿੰਨਾ ਠੱਗੀ ਨਹੀਂ ਮਾਰਦੇ ਵਿੱਚ ਆ ਦੇਖ ਲਓ ਜੀ ਆਹ ਜਿਹੜੀ ਯਾਰਤਾ ਜੀ ਆਹ ਆ ਵੀ ਸੌੜਾ ਹੋ ਗਈ ਆ ਹੋਰ ਹੋ ਗਈਆਂ ਇਹਨਾਂ ਨੇ ਘਟੋ ਘੜ ਕੰਤਤ ਚਾਰਪਾ 400 ਕਰੋੜ ਦੀ ਲੱਗੀ ਹੈ ਜੀ ਆਪਣਾ ਰਜਨਾਸ਼ੀਪ ਤੋਂ ਦੀ ਗੱਲ ਕਰੀਏ ਘਟੋ ਘੜ 2-3000 ਕਰੋੜ ਦੀ ਲੱਗੀ ਹੈ ਹਰਤਾਪ ਟਰੋਪ ਵਾਲੇ ਜਿਹੜੇ ਨਾ ਥਾਣਾ ਕਰਿਓ ਇੱਕ ਮਿੰਟ ਹਾਂ ਜੀ ਕੋ ਇੱਕ ਮੈਂ ਤਵਾਤਾ ਤੁਸੀਂ ਮੈਂ ਕੱਲ ਮੈਂ ਬੁਲਾ ਲਊਂਗਾ ਤੁਸੀਂ ਪਲੀਜ਼ ਸਾਰਾ ਨਾ ਧਿਆਨ ਉੱਤੋਂ ਲਾ ਦਿਓ ਆਪਾਂ ਉਹਦਾ ਵੀ ਇੱਥੇ ਆ ਕੇ ਨਾਮ ਬੋਲਾਂਗੇ ਤੁਸੀਂ ਮੇਰੇ ਕੋਲੇ ਆਜੂ ਦੀ ਫੋਟੋ ਗਿੱਧ ਫੋਟੋ ਤੇ ਬੇਤੋਰੀ ਵੱਡਾ ਬੈਂਡਰ ਕਢਾ ਕੇ ਜਿਹੜਾ ਕਿ ਕ੍ਰੀਤਨੀ ਜਥੇ ਦਾ ਆਪਾਂ ਨਾਲ ਨੇ ਉਹ ਮੈਂ ਪਤਾ ਉਹਨੇ ਬਹੁਤ ਠੱਗੀ ਮਾਰੀ ਆ ਬੰਦੇ ਨਾਲ ਆਜ ਦਾ ਦੂਜੇ ਨੰਬਰ ਦਾ ਮਨਪ੍ਰੀਤ ਸਿੰਘ ਖਰਾਨਾ ਜਿਹੜੇ ਸਿੱਖਾਂ ਦੇ ਨਾਂ ਤੇ ਸਿੱਖਾਂ ਦਾ ਭੇਦ ਪਾ ਕੇ ਜਿਹੜੇ ਬੰਦੇ ਨੇ ਐਡੀ ਵੱਡੀ ਠੱਗੀ ਮਾਰੀ ਆ ਜਿਹੜੇ ਬੰਦੇ ਨੇ ਤਵਾ ਦੱਸ ਤੇ ਘਰਾਂ ਦੇ ਕੰਮ ਆ ਜਿਹੜਾ ਕਿਹ ਹੈ ਤੁਸੀਂ ਇੱਧਰ ਨਾ ਤੁਸੀਂ ਆਇਆ ਕਰੋ ਬਾਈ ਜੀ ਦੋ ਜਣੇ ਬੈਨਰ ਲੈ ਕੇ ਇਧਰ ਆਦਾ ਕਰੋ ਆਪਾਂ মিডিਆ ਵੀ ਦੇਖਦਾ ਸਾਰਾ ਧਿਆਨ ਇੱਧਰ ਨੂੰ ਲਾਊਗਾ ਦੋ ਜਣੇ ਪਹਿਲੇ ਸਾਰੇ ਦਾ ਦੋ ਜਣੇ ਪਲੀ ਦੋ ਜਣੇ ਬਾਈ ਜੀ ਦੋ ਜਣੇ ਅੱਜ ਵੀ ਬੁਲਾਉਣਾ ਮੈਂ ਇੱਥੇ ਬੁਲਾਉਣਾ ਇਸ ਕਰਕੇ মিডিਆ ਆਪਣਾ ਬਹੁਤ ਆਪ ਦੇ ਰਿਹਾ ਇੱਕ ਮਿੰਟ ਧਿਆਨ ਨਾਲ ਗੱਲ ਸੁਣ ਲਿਓ ਜਿਹੜਾ ਜਿੰਨੇ ਵੀ মিডিਆ ਵਾਲੇ ਪਹੁੰਚੇ ਨੇ ਇਹਨਾ ਸਰਕਾਰ ਨੇ ਆਪਣਾ ਕੱਖ ਨਹੀਂ ਕਰਨਾ ਜੋ ਮਸਲਾ ਆਪਣਾ ਹੱਲ ਕਰਨਾ মিডিਆ ਨੇ ਕਰਨਾ ਮੈਂ ਅੱਜ ਗੁਰੂ ਘਰ ਦੇ ਵਿੱਚ ਵੀ ਇਹ ਗੱਲ ਖੜ ਕੇ ਕਹਿ ਕੇ ਜਾਣਾ ਕਿ ਮੈਂ ਗੁਰੂ ਘਰ ਦੇ ਵਿੱਚ ਖੜਿਆ ਸੀ ਪ੍ਰਾਂਤਾਂ ਵੀ ਕਿਹਾਉਣੇ ਆ। ਫ੍ਰੀਜ ਆਪਣੇ ਕੋਲੇ ਪਰਮੰਧ ਭਾਈ ਬਹੁਤ ਘੱਟ ਨੇਗੇ। ਬਨਾਰੇ ਹੋਰ ਵੀ ਬਹੁਤ ਆ ਰਹੇ ਨੇਗੇ। ਕਿੱਧਰ ਰਹਿਣਾ? ਉੱਥੇ ਕੰਮ ਕੀ ਹੈ? ਪੋੜਾ, ਪੋੜਾ ਸਵੇਰਾ ਕੋ ਮਗਰਾ ਅੱਧਾ ਪੋੜਾ ਸਵੇਰਾ। ਭਾਈ ਮੈਨੂੰ 18 ਕੁ ਪੱਕਾ। 18 ਕੁ ਪੱਕਾ ਦੋ ਮੇਢਾ ਸਮਝ ਲੈ। ਪਰ ਜਿਹੜੀ ਮੈਂ ਗੱਲ ਉੱਤੇ ਕੰਪਲੀਟ ਕਰ ਰਿਹਾ ਮੜੀ ਜੀ ਇੱਕ ਮਿੰਟ ਉਸੇ ਵੱਲ ਧਿਆਨ ਦਿਓ ਕਿ ਅੱਜ ਆਹਦਾ ਬਾਈ ਸਾਥੀ ਬੰਦਾ ਕਿੱਲਾ-ਕੱਲਾ ਬੰਦਾ ਦਿਖ ਰਿਹਾ ਮੈਂ ਉਹ ਪਛਾਣ ਦਾ ਪੁੱਤ ਜਿਹਨੇ ਸਾਰਾ ਕੰਮ ਕੀਤਾ ਹੋਇਆ ਮੈਂ ਕੋਈ ਬੜਾ ਕੋਈ ਸ਼ਾਇਰੀ ਨਹੀਂ ਹੈਗਾ ਜਿਹੜੀ ਉਹਨੂੰ ਪਤਾ ਨਹੀਂ ਚੱਲਦਾ ਮੈਨੂੰ ਸਾਰਾ ਕੁਝ ਪਤਾ ਹੈ। ਕਿੱਲਾ-ਕੱਲਾ ਬੰਦਾ ਚੱਲੀ-ਦੱਲੀ ਆਪਦੇ ਵਿੱਚ ਮੇਰਾ ਬੰਦਾ ਮੈਨੂੰ ਦਿਖ ਰਿਹਾ ਹੈ। ਇਕੱਲੇ-ਇਕੱਲੇ ਬੰਦੇ ਨੂੰ ਮੈਂ ਨੋਟ ਕਰ ਰਿਹਾ। ਸਾਰੇ ਮੇਰੇ ਭਰਾਓ ਇਕੱਲੇ-ਇਕੱਲੇ ਬੰਦੇ ਨੂੰ ਮੈਂ ਦੇਖ ਰਿਹਾ। ਇਸ ਕਰਕੇ ਇਹ ਗੱਲ ਧਿਆਨ ਨਾਲ ਸੁਣਿਓ। ਜਿਹੜੀ ਮੈਂ ਗੱਲ ਕੰਟੀਨਿਊ ਕਰਨਾ ਚਾਹਣਾ ਕਿਉਂਕਿ ਜਿਹੜੀ ਗੱਲ ਇਹ ਮੀਡੀਆ ਰੂਮਾਂ 'ਚ ਦੱਸਣਾ ਚਾਹਣਾ ਵੀ ਕਿੱਡੇ ਨਸ਼ੇ ਦੇ ਨਾਮ ਦੇ ਵੱਡਾ ਮਾਫੀਆ ਚੋਂ ਆ ਕਿ ਇਹਨਾਂ ਨੇ ਐਡੇ ਵੱਡੇ ਠੱਗੀਆਂ ਮਾਰੀਆਂ ਨੇ ਜਿਹੜੀਆਂ ਇਹਨਾਂ ਨੇ ਐਡੇ ਵੱਡੇ ਠੱਗੀਆਂ ਮਾਰੀਆਂ ਨੇ ਅਧਿਆਨ ਉਹ ਪੰਜਾਬ ਦਾ 13000 ਪਿੰਡਾਂ ਤੋਂ ਪਿੰਡਾਂ ਘੱਟ ਹੈ ਜਿਨ੍ਹਾਂ ਨੇ ਆਪਣੇ ਪਿੰਡਾਂ ਤੋਂ ਹਰੇਕ ਪਿੰਡ ਦੇ ਵਿੱਚ 10 ਤੋਂ 15 ਨੌਜਵਾਨਾਂ ਨਾਲ ਠੱਗੀ ਪਤੀਤੀ ਦੀ ਹੈ ਵੀ ਕਿ ਮੇਰੇ ਦਾਦਾ ਜੀ ਨੇ ਮਾਫੀਆ ਬੜੇ ਦਾੰਤ ਤੋਂ 15 ਨਾ ਫਿਰ ਕਸਬੇ ਆ ਗਏ ਫਿਰ ਵੱਡੇ ਸ਼ਹਿਰ ਆ ਗਏ ਕਟਾਨਦਾਰ ਵਪਾਰੀ ਵਰਗ ਮੈਕੂਰ ਕਿਸਾਨ ਇਹਨਾਂ ਨੇ ਕੋਈ ਨਹੀਂ ਬਖਸ਼ਿਆ ਤੇ ਯਾਰ ਗੱਲ ਆ ਗੱਲ ਬਾਈ ਜੀ ਸਾਕ ਹੋਣਾ ਹੋਣਾ ਪਰ ਸਾਰਿਆਂ ਨੂੰ ਸਾਰਿਆਂ ਦੇ ਕਾਬੂ ਆ ਇਹਨਾਂ ਨੇ ਕੋਈ ਬੰਦਾ ਨਹੀਂ ਬਖਸ਼ਿਆ ਕਿਸੇ ਨੇ ਆਪਣਾ ਘਰ ਦੇ ਵਿੱਚ ਕੇ ਕਿਸੇ ਦੇ ਆਪਣੀ ਦੁਕਾਨ ਵਿੱਚ ਕਿਸੇ ਨੇ ਕਿਰਪਾ ਪਰਦੇ ਕੰਦੇ ਰੋਕ ਕਰਕੇ ਰੱਖ ਦਿੱਤੀ ਅਨੇਕਾਂ ਸੀ ਕਿ ਮਾਪੇ ਦੀ ਮੌਤ ਇੱਕ ਤਰ੍ਹਾਂ ਨਹੀਂ ਕੀਤੀ ਅਨੇਕਾਂ ਮਾਪੇਾਂ ਨੇ ਕੰਮ ਨਹੀਂ ਕੀਤਾ ਕਿਉਂਕਿ ਅਨੇਕਾਂ ਕੁੜੀਆਂ ਦੇ ਘਰ ਅਨੇਕਾਂ ਮੁੰਡਿਆਂ ਦੇ ਰਿਸ਼ਤੇ ਇਹਨਾਂ ਕਰਕੇ ਟੁੱਟ ਚੁੱਕੇ ਨੇ ਇਹਨਾਂ ਨੇ ਕੀ ਕੀਤਾ ਇਹਨਾਂ ਨੇ ਅੰਮ੍ਰਿਤਾਂ ਛਕਿਆ ਇਹਨਾਂ ਨੇ ਕੀ ਕੀਤਾ ਜਿੰਨੀਆਂ ਫੈਲਾਂ ਇਹ ਕਹਿੰਦੇ ਨੇ ਕਿ ਅਸੀਂ ਨੌਜਵਾਨ ਬਾਹਰ ਤੇ ਜਿੰਨੇ ਨੌਜਵਾਨਾਂ ਨੇ ਬਾਹਰ ਤੇ ਗਏ ਸਭ ਤੋਂ ਪਹਿਲਾਂ ਮੈਂ ਗੱਲ ਕੈਨੇਡਾ ਦੀ ਕਰਦਾ ਧਿਆਨ ਨਾਲ ਸੁਣੋ ਕੈਨੇਡਾ ਦੇ ਵਿੱਚ ਕੀ ਹੋਇਆ ਇਹਨਾਂ ਨੇ ਜਾਲੀ ਵਰਜੀ ਫੈਲਾ ਲਾ ਲਾ ਕੇ ਵਰਜੀ ਫੈਲਾ ਬਣਾ ਬਣਾ ਕੇ ਉੱਥੇ ਸਰਕਾਰੀ ਕਾਲਜ ਹੈ ਜੀ ਉੱਥੇ ਆਹ ਕਾਲਜ ਹੈ ਜੀ ਸਿਰਫ ਜਾਲੀ ਕਾਲਜ ਬਣਾਏ ਹੋ ਕੇ ਇਹਨਾਂ ਨੇ ਉੱਥੇ ਸਾਰੇ ਦੇ ਸਾਰੇ ਆਪਣਾ ਘਰ-ਘਰ ਤਾ ਤਿਆਰ ਕਰਕੇ ਜਦੋਂ ਉੱਥੇ ਨੌਜਵਾਨ ਕਰਨ ਲਈ ਗਏ ਸਦਾ ਕਾਲਜ ਨਹੀਂ ਸੀ ਹੈਗੇ ਉਹ ਤਾਂ ਕਾਲਜ ਨਹੀਂ ਹੈਗੇ ਉਹ ਨੌਜਵਾਨો ਨੇ ਕੈਨੇਡਾ ਦੇ ਵਿੱਚ ਧਰਨੇ ਲਾਏ ਜਿਹੜੇ ਦੇਸ਼ ਦੇ ਵਿੱਚ ਕੋਈ ਧਰਨਾ ਹੀ ਨਹੀਂ ਲੱਗਿਆ ਉੱਥੇ ਨਾਲੇ ਤੁਕਮੁਤ ਕਰਕੇ ਨੌਜਵਾਨਾਂ ਨੂੰ ਭੇਜਿਆ ਅੱਜ ਇੰਗਲੈਂਡ ਦੇ ਵਿੱਚ ਨੌਜਵਾਨ ਸਰਕਾਂ ਦੇ ਉੱਪਰ ਰਾਪਾਂ ਕਰਦ ਨੇ ਜਿਹੜੇ ਗੱਲਾਂ ਕਰਨ ਕਿ ਉੱਤੇ ਵੱਡੀਆਂ ਵੱਡੀਆਂ ਕੰਪਨੀ ਨੇ ਅਸੀਂ ਪੈਸੇ ਅਸੀਂ ਤੁਤੋਂ ਲੈ ਲਏ ਫਿਰ ਤੁਹਾਨੂੰ ਉੱਤੇ ਕੰਮ ਦਿਵਾਵਾਂਗੇ ਤੁਸੋਂ ਮਨੂ ਤੇ ਕਿਹੜੀ ਕੰਪਨੀ ਆ ਤੇ ਕਿੱਥੇ ਉੱਥੇ ਜਾ ਕੇ ਤੁਹਾਨੂੰ ਇੱਥੇ ਕਿੰਨੇ ਬੰਦੇ ਆ ਹੁਣ ਕਿਹੜੀ ਕੰਪਨੀ ਦੇ ਵਿੱਚ ਕਿੰਨਾਂ ਨੂੰ ਕੰਮ ਦਿਵਾਇਆ ਇੰਗਲੈਂਡ ਦੇ ਵਿੱਚ ਇਹਨਾਂ ਨੇ ਇਹ ਗੱਲ ਕਹੀ ਕਿ ਅਸੀਂ ਸਾਡੇ ਤਾਂ ਆਪਣੇ ਤੁਸੀਂ ਉਹਦੇ ਵਿੱਚ ਇਤਿਹਾਸਰ ਤੋਂ ਪੂਰਾ ਲਵਾਓ ਉੱਥੇ ਚੱਲ ਕੇ ਜੌਬ ਕਰੋਗੇ ਸਾਰਿਆਂ ਦੇ ਜਾਲੀ ਡਾਕੂਮੈਂਟ ਲਾ ਲਾ ਕੇ ਇਹਨਾਂ ਨੇ ਭੇਜੇ ਕੋਲੋਂ ਮੈਂ ਕਹਣਾ ਮੈਂ ਪ੍ਰਸ਼ਾਸਨ ਨੂੰ ਅੱਜ ਪੇਸ਼ ਕਰੂੰਗਾ ਜਿਹੜੀਆਂ ਜਾਲੀ ਡਿਗਰੀਆਂ ਇਹਨਾਂ ਨੇ ਬਣਾਈਆਂ ਨੇ ਇਹ ਕਿਹੜੀ ਇਹਨਾਂ ਦੇ ਕੋਲ ਘਰੇ ਜੁਨੀਵਰਸਿਟੀ ਬਣਾਇਆਂ ਕੱਢਿਆ ਲਏ ਹੈ ਪ੍ਰਿੰਟਰ ਰੱਖ ਲਿਆ ਪ੍ਰਿੰਟਰ ਦੇ ਵਿੱਚੋਂ ਜੁਨੀਵਰਸਿਟੀ ਡਿਗਰੀ ਕਰਤੀ ਜੀ ਪ੍ਰਿੰਟਰ ਦੇ ਵਿੱਚੋਂ ਕਾਲਜ ਦੀ ਡਿਗਰੀ ਕਰਤੀ ਜੀ ਆਪ ਦੇ ਕੋਲੋਂ ਡਿਗਰੀਆਂ ਬਣਾਈ ਜਾਂਦੇ ਨੇਗੇ ਘੰਟਾ ਦੇ ਨਾਂ ਤੇ ਇਹਨਾਂ ਨੇ ਘੰਟੇ ਦੇ ਨਾਂ ਤੇ ਲੋਕਾਂ ਤੋਂ ਇਹਨਾਂ ਨੇ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਲੱਖ ਰੁਪਏ ਫੰਡ ਸ਼ੋਅ ਕਰ ਦੇਣਾ ਸੀ ਜਿਹੜਾ ਫੰਡ ਸ਼ੋਅ ਕਰਾਈ ਧਕਾਓ ਹਰ ਤਾਂ ਜਿਹੜਾ ਸ਼ੋਅ ਹੀ ਨਹੀਂ ਕਰਿਆ ਆ ਪ੍ਰਸ਼ਾਸਨ ਖੜਾ ਇੱਥੇ ਅੱਜ ਪੁਲਸ ਵਾਲੇ ਸਾਡੇ ਵੀਰ ਖੜੇ ਨੇਗੇ ਟੱਕੋ ਟੱਕ ਮਲਦਾ ਜੀ 100 200 ਬੰਦਗਾ ਸੀ ਪੁਲਸ ਵਾਲੇ ਪੈਸੇ ਜਵਾਏ ਨੇਗੇ 1 ਲੱਖਾਂ ਦੇ 100 200 ਦੇ ਜਿਹੜੇ ਆ ਇੱਕ ਉਹਨਰ ਫਿਰ ਤੋਂ ਰਿਟਾਰ ਹੋਇਆ ਯਸ ਆਇਆ ਇੱਕ ਮੇਰੇ ਕੋਲੇ ਇੰਸਪੈਕਟਰ ਆਇਆ ਜਲੰਧਰ ਦਾ ਕਟਾਰ ਹੋਇਆ ਹੋਇਆ ਤੇ ਜਿਨ੍ਹਾਂ ਦੀ ਜਿਹੜੀ ਕਿ ਪੂੰਜੀ ਸਿਕਿਉਰਿਟੀ ਰਿਕਵਾਇਰਮੈਂਟ ਤੋਂ ਬਾਅਦ ਮਿਲਦੀ ਆ ਉਹਨਾਂ ਨੇ ਆਪਣੀ ਪੂੰਜੀ ਦੇ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜਣਾ ਚਾਹ ਆ ਪੈਸੇ ਇੱਥੇ ਕਰਕੇ ਤੇਰੇ ਠੱਗੀਆਂ ਮਾਰ ਲੀਆਂ ਜੀ ਹਾਂਜੀ ਕਟਾਰੀਆਂ ਨਾ ਮਾਰੋ ਕੋਈ ਗੱਲ ਨਹੀਂ ਮੈਂ ਸਾਰਾ ਕੁਝ ਗੱਲ ਨਹੀਂ ਸਾਰਾ ਬਸ ਹਾਂ ਚੱਲ ਕੋਈ ਗੱਲ ਨਹੀਂ ਜੇ ਕੋਈ ਗੱਲ ਚੰਗੀ ਆ ਤੁਸੀਂ ਉਹ ਤੇ ਕਰ ਨਹੀਂ ਸਕਦੇ ਕੋਈ ਗੱਲ ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਜੋ ਇਹਨਾਂ ਨੇ ਕੀਤਾ ਇੰਨਾ ਲੋਕਾਂ ਦਾ ਟੱਪਾ ਕੀਤਾ ਇਸ ਕਰਕੇ ਮੈਂ ਕਹਿਣਾ ਚਾਹਣਾ ਕਿ ਚਿੱਟੇ ਦੇ ਨਾਲੋਂ ਵੱਡਾ ਮਾਦੀ ਹੈ ਤੁਸੀਂ ਇਹਨਾਂ ਦੇ ਕਦੋਂ ਕਟਾਹਾਂਗੇ ਇਹ ਦਿਨ ਇਹਨਾਂ ਦੇ ਕਦੋਂ ਸਖਤ ਕਾਰਵਾਈਆਂ ਕਰੋਗੇ ਇਹ ਗੱਲ ਮੈਂ ਪੰਜਾਬ ਸਰਕਾਰ ਨੂੰ ਸੁਚਨਾ ਚਾਹਣਾ ਤੁਸੀਂ ਮੇਰੇ ਉੱਪਰ ਨੌਂ ਕਾਤੇ ਪਾਏ ਮੇਰੀਆਂ ਭੈਣਾਂ ਉੱਪਰ 307 ਦੀ ਧਾਰਾ ਲਾਈ ਤੁਸੀਂ ਐਡੀ ਚੋਟ ਦਾ ਜੋੜ ਲਾਇਆ ਮੈਂ ਆਖਰਾ ਲੋਕਾਂ ਦੇ ਵਿੱਚ ਮੇਰੀ ਬਾਅਦ ਚੁੱਪ ਕਰਾ ਲਈ ਹਰ ਬੁੱਧਵਾਰ ਨੂੰ ਮੈਂ ਬਹਿਣਾ ਹਰ ਬੁੱਧਵਾਰ ਨੂੰ ਮੈਂ ਲੋਕਾਂ ਨਾਲ ਬਹਿ ਕੇ ਗੱਲ ਕਰਦਾ ਅਸੀਂ ਜਿਹੜਾ ਪਿਛਲੇ ਦਿਨਾਂ ਦੇ ਵਿੱਚ 마ਫੀਆ ਉੱਥੇ ਇਕੱਠਾ ਹੋ ਕੇ ਅਸਸਤੀ ਕੋਲੇ ਗਿਆ ਸੀ ਉਹ 마ਫੀਆ ਇੱਛਾ ਕੇ ਜਵਾਬ ਦੇ ਰਿਹਾ ਅਸਸਤੀ ਸਾਹਿਬ ਨੂੰ ਕਹਿ ਰਿਹਾ ਸੀਗਾ ਕਿ ਰਪਾਨਾ ਪੈਸੇ ਲੈਂਦਾ ਦੀ ਭਾਨਾ ਡਰਾਉਂਦਾ ਧੰਕਾਉਂਦਾ ਇੱਥੇ ਲੋਕਾਂ ਦੇ ਵਿੱਚ ਆ ਕੇ ਸਾਫਤ ਕਰੇ ਮੈਂ ਉਹੀ ਜਿਹੜਾ ਕਿ ਆਹ ਰੋਡ ਮਾਰਤੇ ਮੈਂ ਮੂੰਹ ਕਲਾ ਕਰਕੇ ਉਹਦਾ ਰੋਪੜੇ ਵਿੱਚ ਆਉਂਦਾ। ਜਰਾ ਮੂੰਹ ਕਲਾ ਕਰ ਦਿਓ ਮੇਰੇ ਕਿਸੇ ਮੈਂ ਛੱਕ ਸੀ ਮੇਰੇ ਬੰਦੇ ਨੇ ਕਿਸੇ ਨੇ ਪੈਸੇ ਲੈਤੇ ਹੋਣ ਜੇ ਮੇਰੀ ਟੀਮ ਦੇ ਵਿੱਚੋਂ ਕੋਈ ਬੰਦਾ ਗਲਤੀ ਕਰੂਗਾ ਸਭ ਤੋਂ ਪਹਿਲਾਂ ਮੈਂ ਉਸ ਦੇ ਖਿਲਾਫ ਹਾਂ ਸਭ ਤੋਂ ਪਹਿਲਾਂ ਮੈਂ ਜਰੂਰ ਖੋਦਾ ਬੈਠਾ ਹਾਂ ਪਤਾ ਨਹੀਂ ਹਾਂਜੀ ਇਹ ਕਹੋਣਾ ਜੀ ਭਰਾ ਜੀ ਇਹ ਏਜੰਟ ਹੈ ਏਜੰਟ ਆਪਾਂ ਗੱਲ ਕਰਦੇ ਹਾਂ ਨੀ ਕਿ ਲਿਓਪਰਡੀਆਂ ਫੋਟੋਆਂ ਰੱਖ ਲਿਓ ਇਸ ਕਰਕੇ ਬੀਰੋ ਭਰਾਵੋ ਅਸੀਂ ਕਹਿੰਦੇ ਆ ਵੀ ਸਾਡੇ ਖਿਲਾਫ ਕੋਈ ਸਬੂਤ ਲੈ ਕੇ ਆਓ ਅਸੀਂ ਸਾਬਤ ਕਰਦਾ ਮੈਂ ਮੈਂ ਸਾਬਤ ਕਰਦਾ ਕਿ ਅਸੀਂ ਲੋਕਾਂ ਨਾਲ ਕਿਵੇਂ 100 ਰੁਪਏ ਦਵਾਇਆ ਸੱਦਨਾ ਜੇ ਘਰ ਦੀ ਬਾਜੀ ਲਾ ਕੇ ਇਹ ਕੋਈ ਛੋਟਾ ਮोटा ਮਾਫੀਆ ਨਹੀਂ ਜਗਾ ਭਾਈ ਇਤਨਾ ਇਤਨਾ ਨਾ ਕੋਈ ਬਿਲਡਰ ਤੋਂ ਮਹਾਰੀ ਦਾ ਬਿਲਡਰ ਆਉਣ ਵਾਲਾ ਦਿਨ ਦੇ ਵਿੱਚ ਉਹਨਾਂ ਦਾ ਸਾਰਾ ਪ੍ਰੈਸ ਕਾਨਫਰੰਸ ਕਰਕੇਗਾ ਮੈਂ ਕਲਾਸਾ ਕਰੂੰਗਾ ਉਹ ਬਿਲਡਰ ਪਤਾ ਕੀ ਕਹਿੰਦਾ ਇਹਨਾਂ ਨੂੰ ਲੱਖ ਲੱਖ 2-2 ਲੱਖ ਰੁਪਏ ਮੈਨੂੰ ਜੋ ਜਿਹੜੇ ਬੱਚੇ ਮੇਰੇ ਗੈਸਟਕਾਰ ਬੱਚੇ ਨੇ ਭਾਣ ਨੂੰ ਫੋਨ ਕਰਾਉਂ ਉਸ ਬਿਲਡਰ ਨੂੰ ਮੈਂ ਕਹਿਣਾ ਚਾਹਣਾ ਛਿੱਟਾ ਮਰਜੀ ਤੂੰ ਗੈਸਟ ਕਰ ਲੈ ਪਹਿਲਾਂ ਵੀ ਬੜੇ ਫੋਨ ਕਰਾਇਆ ਨੇ ਮੈਂ ਨੌਕਾਉਨ ਨੂੰ ਜੈਕ ਕਰਨੇ ਕਹਾਂ ਹੁੰਦਾ ਕਿਉਂਕਿ ਜੈਕ ਕਰ ਬਣਾਉਣ ਵਾਲੇ ਇਹ ਨਹੀਂ ਕਿ ਜਦੋਂ ਮਾ ਮਾਗਵਨ ਦੇ ਕੋਲ ਫੋਨ ਹੁੰਦੇ ਜਿਲ੍ਹਾ ਵਿੱਚ ਬੈਠਾ ਨੂੰ ਜਿਨ੍ਹਾਂ ਨੂੰ ਇਹ ਜੈਕ ਕਰ ਕਹਿੰਦੇ ਨੇ ਮੈਂ ਜੈਕ ਕਰ ਲਈ ਕਹਿੰਦਾ ਜਦੋਂ ਮਰਨ ਨੂੰ ਪੂਰਨ ਤੌਰ ਤੇ ਗੱਲ ਸਮਝਾਉਣਾ ਨਾ ਕਿਹੜੇ ਢੰਗਾ ਚੜ ਕੇ ਇੰਨਾ ਤੀਓ ਪੈਸੇ ਲੈ ਕੇ ਦੀ ਇਸ ਕਰਕੇ ਉਹ ਕਹਿੰਦਾ ਕਿ ਤੂੰ 2 ਲੱਖ ਰੁਪਏ ਜੋ ਧਾਨ ਨਾਲ ਤੁਹਾਨੂੰ ਫੋਨ ਨਹੀਂ ਆਉ। ਧਾਨ ਨਾਲ ਥੋੜੇ ਉੱਥੇ ਨਹੀਂ ਆਉ। ਤੂੰ ਵੀ ਜਿੱਟਾ ਮਾਕੀਆ ਵਿੱਚ ਉੱਥੇ ਜੋੜ ਲਾ ਲਿਓ ਤੁਸੀਂ ਉਹ ਖਾਲਦ ਦਿਮਾਗ ਦੇ ਬੰਦੇ ਨਾਲ ਪੰਗਾ ਲੱਗਦਾ ਜਿਹੜਾ ਮਰ ਸਕ ਜਿਹੜਾ ਆਪਣੇ ਲੋਕਾਂ ਲਈ ਕੁਝ ਵੀ ਕਰ ਸਕਦਾ ਤੁਸੀਂ ਮੇਰੇ ਉੱਪਰ ਜੋ ਪਹਿਲਾਂ ਜੋਰ ਲਾਇਆ ਸਰਕਾਰ ਨੇ ਮੈਂ ਸਰਕਾਰ ਨੂੰ ਕੀ ਚਾਹਣਾ ਮੈਂ ਜ ਵੀ ਸਰਕਾਰ ਨੂੰ ਇਹੀ ਕਹਿਣਾ ਚਾਹਣਾ ਕੋਈ ਡਰਾਮੇ ਨਾ ਕਰੋ ਇਹਨਾਂ ਦੇ ਖਿਲਾਫ ਦੇ ਕਾਨੂੰਨ ਲੈ ਕੇ ਆਓ ਕਾਨੂੰਨ ਤੁਸੀਂ ਕਿਉਂ ਨਹੀਂ ਬਣਾ ਰਹੇ ਸੋ ਮੇਰੀ ਧਿਆਨ ਨਾਲ ਗੱਲ ਸਪੀਕਰ ਆ ਜੰਤਾਰ ਸਿੰਘ ਸੰਧਵਾ ਉਹ ਤਾਂ ਜੰਤਾਂ ਨੂੰ ਜਾ ਕੇ ਸਨਮਾਨਤ ਕਰਦਾ ਫੋਟੋਆਂ ਸੀ ਉੱਜ ਸਾਡੇ ਕੋਲ ਫੋਟੋਆਂ ਸੀ ਪੇਸ਼ ਕਰਦਾਂਗੇ ਨੀਤ ਹੈ ਉਹ ਜੰਤਾਂ ਨੂੰ ਸਨਮਾਨਤ ਕਰਦਾ ਗਰਮੀਤ ਕੁੱਟੇ ਉਹਨਾਂ ਆਪ ਦੇ ਮੁੰਡਿਆਂ ਦਫ਼ਤਰ ਦੇ ਵਿੱਚ ਬੰਦ ਕਰਤਾ ਹੈ ਜਿਹੜੇ ਮੰਤਰੀ ਨੇ ਜਿਹੜੇ ਇਹਨਾਂ ਦੇ ਵਿੱਚ ਨੇ ਧਿਆਨ ਨਾਲ ਗੱਲ ਸੁਣ ਲਿਓ ਉਹਨੇ ਤਾਂ ਆਪ ਦੇ ਧੰਦੇ ਚਲਾਏ ਹੋਏ ਸੀਗੇ ਉਹਨਾਂ ਦੇ ਧੰਦੇ ਤਾਂ ਆਪ ਦੇ ਚਲਾਏ ਹੋਏ ਸੀਗੇ 1 ਮਿੰਟ ਕੱਢ ਦੋ ਮੈਂ ਗੱਲ ਕੰਪਲੀਟ ਕਰਨਾ ਕਿਹਨੂੰ ਆਹ ਲਾ ਲਿਆ ਆਪਣੇ ਸਾਹਮਣੇ ਇਹ ਦੋ ਮੈਂ ਸੁਣਦਾ ਮੈਂ ਕਿ ਮੇਰੀ ਗੱਲ ਸੁਣੀ ਆਪਣੀ ਇੱਕ ਵੀ ਮੰਗਾ ਜਦੋਂ ਜਤਾ ਜੀ ਸਾਹਿਬ ਇੱਥੇ ਹੋਣ ਨਹੀਂ ਅਸੀਂ ਮਾਰਚ ਕਰਾਂਗੇ ਹੈਂ ਕਿੰਨੇ ਵਜ ਗਏ ਰੁਕੋ ਜੀ ਰੁਕੋ 14:00 ਬਾਈ ਬਿਠਾ ਲਓ ਜੀ ਅਸੀਂ 12:00 ਵਜੇ ਅਸੀਂ ਮਾਰਕ ਕਰਾਂਗੇ ਇਹਨਾਂ ਨੂੰ ਬਿਠਾ ਲਓ ਜੀ ਕਿਉਂਕਿ ਡੀਸੀ ਸਾਹਿਬ ਨਹੀਂ ਆਉਣਗੇ ਇੱਥੇ ਹੋਰ ਪਠਾ ਲਓ ਹਾਂ ਯਾਰ ਪਠਾ ਲਓ ਯਾਰ ਰਜੇ ਭਾਈ ਕੀ ਗੱਲ ਹੈ ਆਂ ਤੁਸੀਂ ਦੱਸੋ ਟੋਕਣਾ ਨਾ ਕਰੋ